ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਹੈ ਇਸ ਦੌਰਾਨ ਹੁਣ ਤੱਕ ਪੁਲਿਸ ਨੇ ਵੱਖ-ਵੱਖ ਕੇਸਾਂ ਨਾਲ ਸੰਬੰਧਤ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਇਸ ਸਬੰਧੀ ਐਸਡੀ ਪੀਵੀਆਈ ਮੈਡਮ ਸਵਰਨਜੀਤ ਕੋਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਗੈਂਗਸਟਰਾਂ ਤੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਵੀ ਸਹਾਇਤਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਵੱਲੋਂ ਜੋ ਮਹਿੰਮ ਤਰੀਕ ਪ੍ਰਹਾਰ ਇਦੇ ਤਹਿਤ ਇਹ ਸਾਹ ਪਟਿਆਲਾ ਆਈਪੀਐਸ ਦੇ ਗੁਰਨ ਚਰਮਾ ਜੀ ਉਹਨਾਂ ਵੱਲੋਂ ਤੇ ਦਿਸ਼ਾ ਨਿਰਦੇਸ਼ਨ ਪਰ ਆਪਣੀ ਇਹ ਮਹਿੰਮ ਦਿੱਤੀਆ ਜਿਹਦੇ ਤਹਿਤ ਅਸੀਂ ਸਾਬੂਲੀ ਨਿਕਣਾਵ ਦੇ ਵਿੱਚ ਅਸੀਂ 12 ਰੇਡਿੰਗ ਕਿਮਾ ਬਣਾਈਆਂ ਨੇ ਜਿਹਦੇ ਇੱਕ ਟੀਮ ਦੇ ਚਾਰ ਮੈਂਬਰ ਲਾਏ ਨੇ ਤੇ ਇਸ ਦੇ ਤਹਿਤ ਅਸੀਂ ਵੱਖ-ਵੱਖ ਸ਼ਾਵਾਂ ਤੇ ਟਿਕਾਣਾ ਤੇ ਥੈਂਕਸ ਗੀਵ ਪ੍ਰਵਾਹਕ ਨੰਬਰ ਨੇ ਐਕਸੀਸਿਵ ਨੇ ਉਹਨਾਂ ਦੇ ਟੈਕਨੀਕਲੀ ਫੇਸ ਕਰਕੇ ਉਹਨਾਂ ਦੇ ਨਿਕਾਣਾ

पर फिलहाल तो अपडेट हो सकता है सर वो बाहर में जैसे कोई टेस्ट करके बताएगा और आज तक कोई जानकारी नहीं है सभीदार ये ये परसिड बाकी बात की है इसका बिल्कुल थिंक होना होना कि डिस्टर्ब और सरकार की हिदायत है कि अभी हम देख रहे हैं कितने टेक्निकल इशू हो रहे हैं फिलहाल तो लोकल रिलेटेड कर रहे हैं

कोई कल से कल शाम तक तुम पता लगेगा तो कल कल शाम देखो डीएसटी सहायक ऑफिस है जहाँ पे आप ऑप्शन में का नंबर भी जा रही है तो एंटी जंपर हेल्पलाइन नंबर जा रही है तो नाइन नाइन फोर सिक्स नाइन थ्री नाइन फोर सिक्स बाकी सारा कंट्रोल उनका नंबर सारा जो क्या जानता है

ਇਹ ਇੰਸਟਿਨ ਉਸੇ ਵੀ ਪਹਿਲਾ ਡਿਜੀਟਲ ਮੀਡੀਆ ਹੈ। ਉਹਦਾ ਨਾਮ ਗੁੱਪ ਰੱਖਦੇ ਹੋਏ ਅਸੀਂ ਬਿਲਕੁਲ ਕਾਰਜ ਕਰਾਂਗੇ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।